ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਨ੍ਹਾਂ ਵੀਰਾਂ ਦੇ ਦਾੜ੍ਹਿਆਂ ਦੇ ਵਿੱਚ ਨੁਕਸ ਪੈ ਜਾਂਦਾ ਹੈ ਤੇ ਫਿਰ ਉਹ ਸੈਦਖੇੜੀ ਖਜੂਰ ਪੀਰ ਕਲੋਨੀ 'ਚ ਆ ਕੇ ਆਪਣਾ ਇਲਾਜ ਕਰਵਾਉਂਦੇ ਆ। ਇਹ ਵੀਰ ਮੇਰਾ ਅੱਜ ਦੂਜੀ ਵਾਰੀ ਆਇਆ ਸਾਡੇ ਕੋਲ। ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਪਟਿਆਲੇ ਤੋਂ ਜੀ ਖਾਸ।
ਪਟਿਆਲੇ ਤੋਂ ਆਏ ਨੇ। ਇਹ ਪਟਿਆਲੇ ਤੋਂ ਆਏ ਨੇ। ਕੀ ਨੁਕਸ ਹੈ ਤੁਹਾਡੇ?
ਮੇਰੇ ਉਰੇ ਜੀ ਬਹੁਤ ਜ਼ਿਆਦਾ ਵਾਲ ਜਿਹੇ ਝੜੇ ਹੋਏ ਸੀਗੇ ਜੀ।
ਇਹ ਵੇਖੋ।
ਇਹ ਕਿ ਹੁਣ ਤਾਂ ਕਾਫੀ ਹੱਦ ਤੱਕ ਸੈੱਟ ਹੋ ਗਿਆ ਜੀ ਦੂਸਰੀ ਵਾਰ 'ਚ। ਇਹ ਦੂਸਰੀ ਵਾਰ 'ਚ ਕਾਫੀ ਹੱਦ ਤੱਕ ਸੈੱਟ ਹੋ ਗਿਆ ਜੀ, ਅਜੇ ਦੂਸਰੀ ਵਾਰ ਹੀ ਆਇਆ ਜੀ ਮੈਂ।
ਬਿਲਕੁਲ ਠੀਕ ਹੈ। ਵੇਖੋ, ਸੱਚ ਹਮੇਸ਼ਾ ਸਦਾ ਸੱਚ ਰਿਹਾ ਕਰਦਾ ਹੈ ਤੇ ਜੇ ਬਾਣੀ ਦੀ ਸੁਣੀਏ, ਬਾਣੀ ਕਹਿੰਦੀ ਹੈ, ਸਤਿਗੁਰੂ ਤੋਂ ਬਿਨਾਂ ਆਪਣਾ ਸਹਾਰਾ ਕੋਈ ਨਹੀਂ ਹੈ। ਸਤਿਗੁਰ ਆਇਓ ਸ਼ਰਨ ਤੁਹਾਰੀ, ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਰਹਾਉ। ਅਵਰ ਨਾ ਸੂਝੈ ਦੂਜੀ ਠਾਹਰ, ਹਰ ਪਰਿਓ ਤਉ ਦੁਆਰੀ। ਲੇਖਾ ਛੋਡ ਅਲੇਖਾ ਛੁਟੈ ਹਮ ਨਿਰਗੁਣ ਲੇਹੁ ਉਬਾਰੀ। ਸਦ ਬਖਸ਼ਿੰਦ ਸਦਾ ਮਿਹਰਬਾਨਾ ਸਭਨਾ ਦੇ ਆਧਾਰੀ। ਨਾਨਕ ਦਾਸ ਸੰਤ ਪਾਛੈ ਪਰਿਓ, ਰੱਖ ਲਿਓ ਇਹ ਵਾਰੀ। ਆਪਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਸ਼ਰਨ ਦੇ ਵਿੱਚ ਪੈ ਚੁੱਕੇ ਹਾਂ ਤੇ ਰੱਖਣ ਵਾਲਾ ਤੇ ਧੰਨ ਗੁਰੂ ਗ੍ਰੰਥ ਸਾਹਿਬ ਹੀ ਹੈ ਆਪਾਂ ਨੂੰ। ਆਪਾਂ ਤੇ ਉਹਨਾਂ ਦੀ ਮੌਜ ਦੇ ਸਹਾਰੇ ਕੰਮ ਮਾੜਾ ਮੋਟਾ ਜਿਹੜਾ ਹੈ ਇਹ ਕਰਨੇ ਆ। ਬਾਕੀ ਭੈਣ ਭਰਾ ਸਾਡੀ ਜ਼ਿੰਮੇਵਾਰੀ ਚੁੱਕਦੇ ਨੇ ਜਦੋਂ ਕੰਮ ਹੋ ਜਾਂਦਾ ਉਦੋਂ। ਹੁਣ ਵੀਰੇ ਕੋਈ ਕਮੀ ਪੇਸ਼ੀ?
ਹਜੇ ਤਾਂ ਕੋਈ ਕਮੀ ਪੇਸ਼ੀ ਨਹੀਂ, ਓਕੇ ਲੱਗ ਰਿਹਾ ਜੀ ਬਿਲਕੁਲ।
ਹੁਣ ਤੇ ਇਹ ਦੂਜੇ ਹਫ਼ਤੇ 'ਚ ਆਏ ਨੇ, ਇਹਨਾਂ ਦਾ ਕੰਮ ਠੀਕ ਹੋਣਾ ਸ਼ੁਰੂ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।